ਅੱਜ ਜਿਸ ਕਿਸਮ ਦੇ ਹਾਲਾਤ ਬਣੇ ਨੇ, ਇਹ ਬੇਸਿਕਲੀ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੀਜਿਆ, ਉਹ ਅੱਜ ਪੰਜਾਬ ਨੂੰ ਵੱਢਣਾ ਪੈ ਰਿਹਾ ਕਿ ਜਿਹੜੀ ਪੋਲੀਟੀਕਲਾਈਜੇਸ਼ਨ ਆਫ ਬਿਊਰੋਕ੍ਰੇਸੀ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਨੂੰ ਜਿਹੜਾ ਚੇਨ ਆਫ ਕਮਾਂਡ ਅਕਾਲੀ ਦਲ ਨੇ ਨੌਂ ਸਾਲ ਦੀ ਤੋੜੀ ਹੈ, ਉਹਦਾ ਇਹ ਡਾਇਰੈਕਟ ਰਿਜ਼ਲਟ ਹੈ ਜਿਹੜਾ ਇਹਨਾਂ ਦੇ ਐਮਐਲਏ, ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਹਲਕਾ ਇੰਚਾਰਜ ਜਿਹੜੇ ਨੇ, ਆਪਣੀ ਮਰਜ਼ੀ ਦੇ ਐਸਐਚਓ ਲਵਾਣੇ, ਆਪਣੀ ਮਰਜ਼ੀ ਦੇ ਡੀਐਸਪੀ ਲਵਾਣੇ, ਆਪਣੀ ਮਰਜ਼ੀ ਦੇ ਐਸਐਸਪੀ ਲਵਾਣੇ। ਉਹ ਜਿਹੜਾ ਚੇਨ ਆਫ ਕਮਾਂਡ ਸੀ, ਉਹਦਾ ਇਹ ਅੱਜ ਰਿਜ਼ਲਟ ਇਹ ਹੋਇਆ ਕਿ ਹਰ ਪਾਸਿਓਂ ਅੱਜ ਪੰਜਾਬ ਦੇ ਵਿੱਚ ਅਨਾਰਕੀ। ਪਿਛਲੇ ਦਸ ਦਿਨ ਦਾ ਸਮੁੱਚਾ ਪੰਜਾਬ ਬੰਦ ਹੈ, ਪੰਜਾਬ ਟੋਟਲੀ ਲੀਡਰਲੈਸ ਹੈ। ਮੈਂ ਪੁੱਛਣਾ ਚਾਹੁੰਦਾ ਸਾਂ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਬਾਦਲ ਸਾਹਿਬ, ਤੁਸੀਂ ਕਿੱਥੇ ਗਏ ਹੋ? ਤੁਹਾਡਾ ਇਹ ਮੰਨਣਾ ਸੀ, ਤੁਸੀਂ ਬੜੇ ਫਖਰ ਨਾਲ ਕਹਿੰਦੇ ਸੀ ਕਿ ਮੈਂ ਪੀਐਚਡੀ ਕੀਤੀ ਹੈ ਸਿਆਸਤ ਦੇ ਉੱਤੇ। ਤੁਹਾਡੀ ਪੀਐਚਡੀ ਕਿੱਥੇ ਗਈ? ਜਿਸ ਤਰ੍ਹਾਂ ਤੁਹਾਡੀ ਪਾਰਟੀ ਦਾ ਤੇ ਤੁਹਾਡਾ ਕੰਮ ਹੈ, ਇਹ ਵੀ ਡਿਗਰੀ ਇੱਕ ਫੇਕ ਡਿਗਰੀ ਸੀ। ਜੇ ਸੱਚੀ ਡਿਗਰੀ ਹੁੰਦੀ, ਪੰਜਾਬ ਦਾ ਸੂਬਾ ਚੜ੍ਹਦੀਆਂ ਕਲਾ ਵਿੱਚ ਹੁੰਦਾ। ਅੱਜ ਤੁਹਾਡੀ ਫੇਕ ਪੀਐਚਡੀ ਡਿਗਰੀ ਨੇ ਪੰਜਾਬ ਨੂੰ ਉੱਥੇ ਖੜਾ ਕਰਕੇ ਰੱਖ ਦਿੱਤਾ ਹੈ ਕਿ ਸਮੂਹ ਪੰਜਾਬ ਅੱਜ ਬੰਦ ਪਿਆ, ਹਰ ਵਰਗ ਅੱਜ ਚਿੰਤਿਤ ਹੈ। ਤੇ ਮੇਰਾ ਇਹ ਕਹਿਣਾ ਹੈ ਕਿ ਜਿਹੜਾ ਸਿਆਸੀਕਰਨ ਇਹਨਾਂ ਨੇ ਕੀਤਾ, ਇਹਦਾ ਡਾਇਰੈਕਟ ਰਿਜ਼ਲਟ ਹੈ। ਇਹਨਾਂ ਦਿਨਾਂ ਦੇ ਵਿੱਚ ਕੁਝ ਅਰੈਸਟ ਕੀਤੀਆਂ ਗਈਆਂ ਨੇ, ਸ਼ੰਕਾ ਕੀਤਾ ਗਿਆ ਕਿ ਬਾਹਰਲੀਆਂ ਫੋਰਸਸ ਇਹਦੇ ਵਿੱਚ ਇਨਵੋਲਵਡ ਨੇ। ਮੈਂ ਕਿਸੇ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਬਟ ਅਸੀਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਇਹਨਾਂ ਦੀ ਪੁਲਿਸ ਫੋਰਸ, ਕਿਸੇ ਆਦਮੀ ਨੂੰ ਦੁਨੀਆ ਭਰ 'ਚ ਜਿੱਥੇ ਪੰਜਾਬੀ ਬੈਠਾ, ਇੱਕ ਪਰਸੈਂਟ ਵੀ ਇਹਨਾਂ ਤੇ ਫੇਥ ਹੈ ਨਹੀਂ। ਅਸੀਂ ਆਪਣੀ ਉਸ ਮੰਗ ਨੂੰ ਦੁਹਰਾਉਣਾ ਚਾਹੁੰਦੇ ਹਾਂ ਕਿ ਇੱਕ ਬਹੁਤ ਸੀਰੀਅਸ ਮਸਲਾ ਹੈ। ਇਸ ਮਸਲੇ ਨੂੰ ਸੁਲਝਾਉਣ ਵਾਸਤੇ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਮਾਨਦਾਰੀ ਦੇ ਨਾਲ ਚਿੰਤਿਤ ਨੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਪਹਿਲੇ ਆਪ ਅਸਤੀਫਾ ਦਿਓ, you have failed. Sardar Sukhbir Singh Badal ਅਸਤੀਫਾ ਦੇਣ, as a home minister he has failed in his task to keep Punjab peaceful. Number three, sitting Supreme Court ਦੇ ਜੱਜ ਦੀ ਅਸੀਂ ਇਨਕੁਆਰੀ ਮੰਗ ਰਹੇ ਹਾਂ, ਕਿਉਂਕਿ ਸਾਨੂੰ ਇਹਨਾਂ ਦੇ ਕੀਤੇ ਹੋਏ ਕੰਮਾਂ ਤੇ ਫੇਥ ਨਹੀਂ। ਅੱਜ ਅਸੀਂ ਮੰਗ ਕਰਨੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਐਜ਼ ਅ ਸੱਚੇ ਪੰਜਾਬੀ, ਜੇ ਤੁਹਾਡੇ ਕੋਲ ਥੋੜਾ ਮੋਟਾ ਵੀ ਸੈਂਟੀਮੈਂਟਸ ਹੈ ਨੇ ਪੰਜਾਬੀਆਂ ਪ੍ਰਤੀ, ਜਿਨ੍ਹਾਂ ਨੇ ਪੰਜ ਵਾਰ ਤੁਹਾਨੂੰ ਮੁੱਖ ਮੰਤਰੀ ਬਣਾਇਆ, ਇਮੀਡੀਏਟਲੀ ਤੁਸੀਂ ਜੇ ਆਪਣਾ ਦਾਮਨ ਸਾਫ਼ ਕਰਨਾ ਚਾਹੁੰਦੇ ਹੋ, ਜੇ ਤੁਸੀਂ ਇਹਦੇ ਚੋਂ ਕਲੀਅਰ ਕੱਟ ਬਾਹਰ ਨਿਕਲਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਆਪਸ਼ਨ ਦਿੰਨੇ ਆ, request the Chief Justice of India to immediately provide a sitting judge of the Supreme Court. ਉਹ ਇੱਥੇ ਆ ਕੇ time bound manner, within a time of fifteen to twenty days ਇੱਥੇ ਆਣ, ਸਾਰਿਆਂ ਨੂੰ ਪਹਿਲੇ ਐਸਟੈਬਲਿਸ਼ ਕਰਨ ਕਿ ਕਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਇੰਨੀ ਘਿਨਾਉਣੀ ਹਰਕਤ ਕੀਤੀ। ਜੋ ਕੁਝ ਫਰੀਦਕੋਟ ਵਿੱਚ ਹੋਇਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਇਹਦੀਆਂ ਸਟੇਟ ਏਜੰਸੀਜ਼ ਇਨਵੋਲਵਡ। ਸਾਡਾ ਕਿਉਂ ਮੰਨਣਾ ਹੈ? ਕਿਉਂਕਿ ਲਗਾਤਾਰ ਕਿਸਾਨ ਜਥੇਬੰਦੀਆਂ ਬਹੁਤ ਵੱਡੀ ਇਹਨਾਂ ਦੇ ਖਿਲਾਫ ਅਨਰੈਸਟ ਸੀ ਸਮੁੱਚੇ ਪੰਜਾਬ ਦੇ ਵਿੱਚ, ਵਿਸ਼ੇਸ਼ ਤੌਰ ਮਾਲਵਾ ਰੀਜਨ ਦੇ ਵਿੱਚ, ਜਿੱਥੇ ਇੱਕ ਪੈਸਟੀਸਾਈਡ ਸਕੈਮ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਰਿਪਰੈਜ਼ੈਂਟੇਟਿਵਸ ਨੇ ਤੇ ਇਹਨਾਂ ਦੇ ਦਫ਼ਤਰ ਨੇ ਪੈਸੇ ਲਏ, ਪੰਜ ਕਰੋੜ ਰੁਪਈਆ ਲੈ ਕੇ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਕਰਾ ਦਿੱਤਾ। ਕਿਸਾਨ ਜਥੇਬੰਦੀਆਂ ਦਸ ਦਿਨ ਪੰਜਾਬ ਦੀ ਰੇਲ ਤੇ ਸੜਕਾਂ ਰੋਕ ਕੇ ਬੈਠੀਆਂ ਰਹੀਆਂ। ਫੇਰ ਸਾਹਿਬ ਪ੍ਰਕਾਸ਼ ਸਿੰਘ ਨੇ ਸੱਦਾ ਦੇ ਕੇ ਬੁਲਾਇਆ। ਜਦੋਂ ਟਾਕਸ ਫੇਲ ਹੋ ਗਈਆਂ, ਉਹਨਾਂ ਨੇ ਇਹ ਗੱਲ ਕਹੀ ਕਿ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ, ਹੁਣ ਅਸੀਂ ਤੁਹਾਨੂੰ, ਤੁਹਾਡੇ ਕੈਬਨਿਟ ਕੁਲੀਗਜ਼ ਨੂੰ ਤੇ ਤੁਹਾਡੇ ਐਮਐਲਏਆਂ ਨੂੰ ਤੇ ਭਾਜਪਾ ਦੇ ਐਮਐਲਏ ਨੂੰ ਅਸੀਂ ਘਰਾਂ ਚੋਂ ਨਹੀਂ ਨਿਕਲਣ ਦੇਣਾ। ਇਹ ਘਿਰਾਓ ਦਾ ਫੈਸਲਾ ਕਰ ਦਿੱਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਸੀ ਕਿ ਵੱਡੇ ਪੈਮਾਨੇ ਤੇ ਮੇਰਾ ਵੋਟ ਬੈਂਕ ਜਿਹੜਾ ਹੈ ਕਿਸਾਨੀ ਦਾ, ਇਹਦੇ ਤੇ ਖੋਰਾ ਲੱਗੇਗਾ, ਜਵਾਬ ਇਹਨਾਂ ਕੋਲ ਹੈ ਕੋਈ ਨਹੀਂ। ਇਹ ਸਾਰੀ ਚੀਜ਼ ਨੂੰ ਡਾਇਵਰਟ ਕਰਨ ਵਾਸਤੇ ਸਾਡਾ ਮੰਨਣਾ ਇਹ ਕੰਮ ਕਰਵਾਇਆ ਗਿਆ। ਪਹਿਲੀ ਜੂਨ ਨੂੰ ਇਹ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ 'ਚ ਇਹ ਵਾਕਿਆ ਹੁੰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਦੁਪਹਿਰ ਦੇ ਟਾਈਮ ਮਿਸਿੰਗ ਹੋ ਜਾਂਦੀ ਹੈ ਗੁਰਦੁਆਰਾ ਸਾਹਿਬ ਤੋਂ। ਉਸ ਤੋਂ ਬਾਅਦ ਸਾਢੇ ਚਾਰ ਮਹੀਨਿਆਂ ਬਾਅਦ ਬਾਰਾਂ ਅਕਤੂਬਰ ਵਾਲੇ ਦਿਨ ਬਰਗਾੜੀ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਹੈ ਉਹ ਮਿਲਦੇ ਨੇ। ਮੈਂ ਪੁੱਛਣਾ ਚਾਹੁੰਦਾ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਇਹਨਾਂ ਦੀ ਇਹ most inefficient and corrupt police force ਨੂੰ ਕਿ ਸਾਢੇ ਚਾਰ ਮਹੀਨੇ ਇਹ ਕੀ ਕਰਦੇ ਰਹੇ? ਇਹ ਜਵਾਬਦੇਹ ਨੇ ਸਮੁੱਚੇ ਪੰਜਾਬ ਨੂੰ। ਸਾਢੇ ਚਾਰ ਮਹੀਨੇ ਤੁਸੀਂ ਅੱਜ ਤਿੰਨਾਂ ਚਾਰਾਂ ਪੰਜਾਂ ਦਿਨਾਂ 'ਚ ਬਹੁਤ ਸਪੀਡ ਦੇ ਨਾਲ ਲੋਕਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਜੇ ਤੁਸੀਂ ਪੰਜਾਂ ਦਿਨਾਂ 'ਚ ਇਹ ਜਿੱਥੇ ਜਿੱਥੇ ਵੀ ਇਹ ਬੇਅਦਬੀ ਹੋਈ ਏ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਤੇ ਸਾਢੇ ਚਾਰ ਮਹੀਨੇ ਤੁਸੀਂ ਕੀ ਕਰਦੇ ਰਹੇ? It is a letter to Sardar Prakash Singh Badal ਕਿ ਸਰਦਾਰ ਪ੍ਰਕਾਸ਼ ਸਿੰਘ, ਜੇ ਤੁਹਾਡੇ ਵਿੱਚ ਥੋੜੀ ਮੋਟੀ ਵੀ ਅਣਖ ਜਾਗ ਰਹੀ, it is high time you left. Otherwise ਜਿਸ ਕਿਸਮ ਦੇ ਹਾਲਾਤ ਤੁਸੀਂ ਖਾਨਾ ਜੰਗੀ ਦਾ ਮਾਹੌਲ ਪੈਦਾ ਕਰ ਦਿੱਤਾ ਹੈ, ਸਾਨੂੰ ਖਦਸ਼ਾ ਹੈ ਕਿ ਤੁਸੀਂ ਉਹੀ ਰਸਤਾ ਅਖਤਿਆਰ ਕਰ ਰਹੇ ਹੋ ਜਿਹੜਾ ਕਰਨਲ ਗਦਾਫੀ ਨੇ ਕਿਸੇ ਟਾਈਮ ਲੀਬੀਆ ਵਿੱਚ ਕੀਤਾ ਸੀ। ਕਿਰਪਾ ਕਰੋ, ਪੰਜਾਬ ਤੇ ਤੇ ਪੰਜਾਬੀਆਂ ਤੇ ਥੋੜਾ ਜਿਹਾ ਤਰਸ ਕਰੋ। Enough is enough. ਬਹੁਤ ਤੁਸੀਂ ਬੇਰਹਿਮੀ ਨਾਲ ਪੰਜਾਬ ਨੂੰ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਤੇ ਤੁਹਾਡੀ ਪਾਰਟੀ ਦੇ ਮੰਤਰੀਆਂ ਨੇ ਲੁੱਟ ਲਿਆ। ਕਿਰਪਾ ਕਰੋ, ਹੁਣ ਜਾਣ ਵਾਲੇ ਬਣੋ। ਲੋਕਾਂ ਨੂੰ ਮੱਲ੍ਹਮ ਦੀ ਲੋੜ ਹੈ, ਲੋਕਾਂ ਨੂੰ ਸ਼ਾਂਤੀ ਦੀ ਲੋੜ ਹੈ।
ਮੇਰਾ ਕਹਿਣਾ ਤੇ ਜਿਹੜਾ ਉਰਦੂ ਦਾ ਇੱਕ ਸ਼ੇਰ ਹੈ ਸਾ ਪ੍ਰਕਾਸ਼ ਸਿੰਘ ਬਾਦਲ ਤੇ ਢੁਕਵਾਂ ਹੈ ਕਿ तुम इधर उधर की ना बात कर, ये बता ये काफिला क्यों लुटा, मुझे राहज़रों से गरज नहीं, तेरी रहबरी का सवाल है। ਸਵਾਲ ਤੇ ਇਹਦੀ ਲੀਡਰਸ਼ਿਪ ਦਾ।